ਸਭ ਤੋਂ ਪਹਿਲਾਂ ਤੇ ਜਿਹੜਾ ਦਿੱਲੀ ਵਿੱਚ ਸੰਘਰਸ਼ ਚੱਲਿਆ 13 ਮਹੀਨੇ ਜਿਹੜੇ ਤਿੰਨ ਕਾਨੂੰਨ ਅਸੀਂ ਵਾਪਸ ਕਰਾਏ ਉਹੀ ਕਾਨੂੰਨਾਂ ਦਾ ਜਿਹੜਾ ਟੇਡੇ ਢੰਗ ਦਾ ਖਾੜਾ ਜਿਹੜਾ ਉਹ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਨੇ ਪਾਇਆ ਸਾਰੇ ਰਾਜਾਂ ਸਰਕਾਰ ਨੇ ਉਹਦੇ ਸਬੰਧ ਵਿੱਚ ਵੀ ਅੱਜ ਸਾਰੇ ਜਿਹੜੇ ਲਗਭਗ ਭਾਰਤ ਦੇ ਕਿਸਾਨ ਆ ਸਾਰੇ ਡੀਸੀ ਦਫ਼ਤਰਾਂ ਦੇ ਸਾਹਮਣੇ ਆ ਸਾਰੇ ਇਕੱਠੇ ਆ ਇਹ ਕਰਕੇ ਆ ਵੀ ਜਿਹੜਾ ਉਹਦੇ ਵਿੱਚ ਅਸੀਂ 750 ਦੇ ਕਰੀਬ ਕਿਸਾਨ ਸ਼ਹੀਦ ਕਰਾਏ 13 ਮਹੀਨੇ ਹੀ ਕਰੋੜਾਂ ਰੁਪਈਆ ਦਾ ਉਥੇ ਖਰਚਿਆ ਬਹਿ ਕੇ ਵੱਡਾ ਸੰਘਰਸ਼ ਲੜਿਆ ਸੰਘਰਸ਼ ਲੜਨ ਤੋਂ ਬਾਅਦ ਚ ਜਾ ਕੇ ਅਹੀਂ ਉਹ ਕਾਨੂੰਨ ਉਹਨਾਂ ਨੇ ਵਾਪਸ ਲਏ ਫਿਰ ਮਾਫੀ ਵੀ ਮੰਗੀ ਕਿਸਾਨਾਂ ਕੋ ਮੋਦੀ ਨੇ ਕਿ ਮੈਂ ਸਮਝਾ ਨਹੀਂ ਸਕਿਆ ਪਰ ਉਹ ਜਿਹੜੀ ਦਿਲ ਚੋਂ ਗੱਲ ਆ ਬੀਜੇਪੀ ਸਰਕਾਰ ਦੀ ਮੋਦੀ ਸਰਕਾਰ ਦੀੋਂ ਨਿਕਲਦੀ ਨਹੀਂ ਵੀ ਕਿਤਰਾ ਐਂ ਜਮੀਨਾਂ ਦੇ ਮਾਲਕ ਕਿੱਦਾਂ ਬਣਨਾ ਐਂ ਅਡਾਨੀ ਅਬਾਨੀ ਨੂੰ ਵੱਡੇ ਕਾਰੋਬਾਰੀ ਕਿੱਦਾਂ ਬਣਾਉਣਾ ਆ ਜਿਹੜੇ ਵੱਡੇ ਰੋਡ ਨਿਕਲਦੇ ਆ ਇਹ ਸਾਡੇ ਵਾਸਤੇ ਨਹੀਂਗੇ ਇਹ ਰੋਡ ਜਿਹੜੇ ਆ ਇਹ ਰੋਡ ਨੈਪ ਜਿਹੜਾ ਵਾ ਇਹ ਵਪਾਰੀਆਂ ਵਾਸਤੇ ਬਣਿਆ ਵਪਾਰੀਆਂ ਨੂੰ ਵਪਾਰ ਕਰਾਉਣ ਵਾਸਤੇ ਬਣਿਆ ਵੀ ਅਸੀਂ ਇਹ ਜ਼ਮੀਨਾਂ ਕਬਜ਼ਾ ਕਰਾਂਗੇ ਫਿਰ ਇਹਨਾਂ ਲੋਕਾਂ ਸਾਡੀਆਂ ਇੱਥੇ ਜ਼ਮੀਨਾਂ ਤੇ ਜਿਹੜੀਆਂ ਦਿਹਾੜੀਆਂ ਕਰਨਗੇ ਤੇ ਇੱਥੋਂ ਅਸੀਂ ਮਾਲ ਜਿੰਦਾ ਕੱਢ ਕੇ ਮੰਡੀਆਂ ਪ੍ਰਾਈਵੇਟ ਮੰਡਾਂ ਚੋਂ ਬਾਹਰ ਲੰਬੇ ਸ਼ਾਂਬੇ ਜਿਹੜਾ ਵਪਾਰ ਕਰਾਂਗੇ ਇਹ ਸਾਰੀ ਉਹ ਸਬੰਧ ਦੇ ਵਿੱਚ ਵੀ ਸਾਰੇ ਇਕੱਠੇ ਹੋਏ ਆ ਦੂਜਾ ਸਾਡਾ ਸਾਥੀ ਜਿਹੜਾ ਬੱਲੇਵਾਲ ਸਾਹਿਬ ਉਹਨਾਂ ਨੇ ਅੱਜ ਪੂਖ ਹੜਤਾਲ ਦੇ ਮਿਹਰੇ 27 ਦਿਨ ਹੋ ਗਏ ਸ਼ਾਇਦ ਅਮਨੇ 28 ਦਿਨ ਸੋ ਚਲੋ 27 28 ਦਿਨ ਹੋ ਗਿਆ ਜਿਨ੍ਹਾਂ ਨੂੰ ਉਹ ਹੜਤਾਲ ਤੇ ਮਾਰਨ ਵਰਤ ਤੇ ਬੈਠਿਆ ਨੇ ਤੇ ਸਰਕਾਰ ਨੇ ਅਜੇ ਤੱਕ ਇਹ ਨਹੀਂ ਸੋਚਿਆ ਕਿ ਮੰਗਾ ਕੀ ਹੈ ਸਾਡੀਆਂ ਕੋਈ ਕੋਈ ਵਾਧੂ ਮੰਗਤ ਨਹੀਂ ਮੰਗੀ ਮੰਨ ਮੰਡੇ ਅਸੀਂ ਕਹਿੰਦੇ ਵੇ ਐਮਐਸਪੀ ਦਾ ਕਾਨੂੰਨ ਦੀ ਗਾਰੰਟੀ ਬਿਨਾ ਕਾਨੂੰਨ ਬਣਾਓ ਕਿ ਜੇ ਐਮਐਸਪੀ ਜਿਹੜੀ ਆ ਉੱਤੇ ਜੋ ਵੀ ਘਟਨਾ ਜਾਰ ਕਰਦੇ ਦੱਸੋ ਕੀ ਹੋਇਆ 200 ਰੁਪਇਆ 300 ਰੁਪਇਆ 400 ਰੁਪਇਆ ਝੋਨਿਆਂ ਦੇ ਕੱਟ ਲੱਗਾ ਜੇ ਇਹੀ ਕਾਨੂੰਨ ਹੁੰਦਾ ਅਹੀਂ ਕੇ ਸ਼ੈਲਰ ਵਾਲੇ ਨੂੰ ਕੇ ਵਪਾਰੀ ਨੂੰ ਉਹਨੂੰ ਅਦਾਲਤ ਚ ਖੜ ਦੇ। ਵੀ ਤੂੰ ਇਹ ਕਾਨੂੰਨ ਤੇ ਘਟ ਕੋ ਖੜਿਆ। ਇੱਥੇ ਮੇਰਾ ਸਾਥੀ ਇੱਕ ਬੋਲਣ ਰਿਹਾ ਵੀ ਆੜਤੀਏ ਜਿਹੜੇ ਉਹ ਨਹੀਂ ਵੇਚੋਣੇ ਚਿਰਦੇ। ਮੰਨ ਲਓ ਜੇ ਆੜਤੀਏ ਨਾ ਹੋਣ ਵਿੱਚ। ਮੈਂ ਇੱਕ ਛੋਟੀ ਜੀ ਗੱਲ ਦਿੰਦਾ। ਤੂੰ ਮਾਲ ਕਿੱਥੇ ਸੁੱਟੋਗੇ? ਆੜਤੀਆਂ ਨੂੰ ਪਤਾ ਉਹਨਾਂ ਚਿਰ ਵਿਫਤਾ ਵਾ ਜਿੰਨਾ ਚਿਰ ਮਾਲ ਚੁੱਕ ਕੇ ਸ਼ੈਲਰਾਂ ਤੇ ਗਾੜੀ ਨਹੀਂ ਲੱਗਦਾ। ਤਾਂ ਕਿ ਜਿੰਨਾ ਚਿਰ ਗਦਾਮਾਂ ਚ ਨਹੀਂ ਲੱਗਦੀ। ਉਹਨਾਂ ਚਿਰ ਆੜਤੀਏ ਆਪਾਂ ਨੂੰ ਸੁੱਟ ਕੇ ਉੱਥੇ ਸ਼ੈਲਰ ਤੇ ਜਾ ਮੰਨ ਲਓ ਮੰਡੀ ਚ ਆ ਜੰਨੇ ਆ। ਇਹਦੇ ਵਿੱਚ ਆੜਤੀਆਂ ਦਾ ਕੋਈ ਰੋਲ ਨਹੀਂਗਾ ਕੱਲੇ ਕੱਲੇ ਸ਼ੈਲਰਾ ਵਾਲਿਆਂ ਨੇ ਬਗੈੜਾ ਉੱਥੇ ਪੈਸੇ ਲਏ ਆ ਜਿੱਥੇ ਟਰੱਕ ਲੱਦਣਾ ਕਿ ਨਹੀਂ ਜੇ ਤੁਸੀਂ 180 ਰੁਪਏ ਘੱਟਾ 180 ਰੁਪਏ ਦੇ ਪੈਸੇ ਉਹਨਾਂ ਪਹਿਲਾਂ ਗੱਡ ਕੋ ਘੜਾਏ ਆ ਆੜਤੀ ਕੋ ਫੇ ਇੱਥੇ ਪੈਸੇ ਰੱਖ ਫੇ ਟਰੱਕ ਨੱਦਕੇ ਖੜਨਾ ਹੀ ਇਹ ਵਪਾਰੀਆਂ ਨੇ ਸਰਕਾਰ ਨਾਲ ਰਲ ਕੇ ਲੁੱਟ ਕੀਤੀ ਆ ਵੱਡੀ ਦੂਜੀ ਗੱਲ ਜਿਹੜਾ ਸਾਡਾ ਸਾਥੀ ਆ ਡੱਲੇਵਾਲ ਸਾਹਿਬ ਉਹਦੇ ਵਾਸਤੇ ਜਿਹੜੀ ਸਰਕਾਰ ਜਿਹੜੀ ਉਹ ਸਹਿਯੰਦਾ ਨਹੀਂ ਗਈ ਸਰਕਾਰ ਨੂੰ ਖੇਤੀ ਦੇ ਖੇਤੀ ਉਹਨਾਂ ਦਾ ਮਰਨ ਵਰਤ ਤੋੜਾ ਕੇ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਕਿਉਂਕਿ ਉਹਨਾਂ ਕੱਲਿਆਂ ਦੀਆਂ ਮੰਗਾਂ ਨਹੀਂ ਐ ਪੂਰੇ ਭਾਰਤ ਦੀਆਂ ਪੂਰੇ ਪੰਜਾਬ ਦੀਆਂ ਮੰਗਾਂ ਸਾਰੇ ਸਾਥੀਆਂ ਦੇ ਨਾਲ ਆ ਆਪਾਂ ਕਈ ਕਹਿੰਦੇ ਨੇ ਵੀ ਉਹ ਦੋ ਫਾਰਮੂਲੇ ਆਂਡੇ ਆ ਜਿੰਨਾ ਚਿਰ ਵੀ ਉਹਨਾਂ ਨੂੰ ਕੋਈ ਤਸੱਦਦ ਹੋਇਆ ਉਹਨਾਂ ਤੇ ਉਸੇ ਵੇਲੇ ਸਾਰਾ ਜਿਹੜਾ ਪੰਜਾਬ ਉੱਠ ਕੇ ਬਾਹਰ ਛੜਕਾਂ ਤੇ ਆਇਆ ਸਾਰੇ ਕੋ ਜੋ ਠੀਕ ਆ ਉਹ ਸਲਾਹ ਕਰਕੇ ਨਹੀਂ ਗਏ ਜਿਹੜਾ ਅਸੀਂ ਅੰਦੋਲਨ ਸ਼ੁਰੂ ਕੀਤਾ ਸੀ ਜਦੋਂ ਇੱਥੋਂ ਅਸੀਂ ਦੇਲ ਨੂੰ ਗਏ ਆ ਪਹਿਲੇ ਕਾਨੂੰਨ ਵਾਪਸ ਕਰਾਏ ਆ ਕਾਲੇ ਕਾਨੂੰਨ ਉਦੋਂ ਦਾ ਜਿਹੜਾ ਅੰਦੋਲਨ ਚੱਲ ਰਿਹਾ ਉਥੇ ਸਸਪੈਂਡ ਕਰਕੇ ਆਏ ਹੀ ਅਜੇ ਤੱਕ ਉਹ ਮੰਗਾਂ ਇਹਨਾਂ ਸਾਡੀਆਂ ਪੂਰੀਆਂ ਨਹੀਂ ਕੀਤੀਆਂ ਤੇ ਜੇ ਉਹ ਮੰਗਾਂ ਮਨਾਉਣ ਲਈ ਕੋਈ ਦਿੱਲੀ ਜਾਣਾ ਚਾਹੁੰਦਾ ਹੈ ਆਪਣੀ ਗੱਲ ਰੱਖਣਾ ਚਾਹੁੰਦਾ ਹੈ ਤੇ ਅੱਗੋਂ ਗੋਲੀਆਂ ਮਾਰਦੇ ਨੇ ਬੰਬ ਮਾਰਦੇ ਨੇ ਬਾਰਡਰ ਬਣਾਉਂਦੇ ਆ ਜਿੱਦਾਂ ਪਾਕਿਸਤਾਨ ਦੇ ਬਾਰਡਰ ਨਾਲੋਂ ਵੀ ਵੱਡੇ ਬਾਰਡਰ ਬਣਾਉਂਦੇ ਆ ਜੇ ਕੋਈ ਪੋਕੜਤਾਲ ਤੇ ਮਰਨਵਾਰ ਤੇ ਸਾਡਾ ਲੀਡਰ ਡੱਲੇਵਾਲ ਸਾਹਿਬ ਵਰਗੇ ਬੈਠੇ ਨੇ ਤੇ ਹੁਣ ਸਾਨੂੰ ਤੇ ਏਕਾ ਕਰਕੇ ਇਹਨਾਂ ਨੂੰ ਹਰਾਉਣਾ ਹੀ ਪੈਣਾ ਵਾ ਕਿਉਂਕਿ ਆਹ ਜਿਹੜੀ ਏਕਤਾ ਅੱਜ ਹੋਈ ਆ ਤੁਸੀਂ ਵੇਖ ਹੀ ਰਹੇ ਜੀ ਅੱਜ ਜਿਹੜੀ ਏ ਇਹ ਇਕਤਾ ਨਾਲ ਅਹੀਂ ਉਹ ਕਾਲੇ ਕਾਨੂੰਨ ਵਾਪਸ ਕੀਤੇ ਜਿਹੜੇ ਇਹਨਾਂ ਨੇ ਦੋਹਰੇ ਹੁਣ ਦੁਬਾਰਾ ਫਿਰ ਉਹ ਸਟੇਟ ਸਰਕਾਰਾਂ ਕੋ ਲਾਗੂ ਕਰਾਉਣ ਦੀ ਕੋਸ਼ਿਸ਼ ਕਰ ਰਹੇ ਦਬਾਅ ਪਾ ਕੇ ਜਿਹੜਾ ਕਿ ਸਟੇਟ ਦਾ ਹੱਕ ਮੰਦਾ ਹੈ ਕਿ ਉਹ ਆਪਣੇ ਕਾਨੂੰਨ ਬਣਾਵੇ ਪਰ ਇਹ ਉੱਟੋਂ ਕਾਨੂੰਨ ਬਣਾ ਕੇ ਭੇਜ ਰਹੇ ਨੇ ਵੀ ਇਹ ਲਾਗੂ ਕਰੋ ਔਰ ਮੈਂ ਸੋਚਦਾ ਵੀ ਜੇ ਆ ਜਿਹੜਾ ਅੱਜ ਦਾ ਕੱਟ ਜੇ ਪਹਿਲਾਂ ਹੁੰਦਾ ਤੇ ਇਹ ਇਹ ਇਹਨਾਂ ਸੋਚ ਵੀ ਨਹੀਂ ਸਕਦੇ ਵੀ ਦੁਬਾਰਾ ਅਹੀਂ ਕਾਨੂੰਨ ਲਿਆਈਏ ਕਿਉਂਕਿ ਇਸੇ ਕੱਟ ਨੇ ਵਾਪਸ ਕਰਾਏ ਆ ਤੇ ਹੁਣ ਇਸ ਇਹੋ ਹੀ ਇਕੱਠ ਜਿਹੜਾ ਵਾ ਇਹਨਾਂ ਨੂੰ ਜਿਹੜੀ ਇਹਨਾਂ ਦੀ ਸੋਚ ਹੈ ਨਾ ਦਿਮਾਗਾਂ ਚੋਂ ਬਿਲਕੁਲ ਕੱਢ ਦੇਾਂਗੇ ਕਿ ਕਿਸਾਨਾਂ ਮਜ਼ਦੂਰਾਂ ਨਾਲੇ ਧੱਕਾ ਕਰ ਸਕਦੇ ਆ ਇਸ ਕਰਕੇ ਅੱਜ ਦਾ ਇਹ ਪ੍ਰੋਗਰਾਮ ਰੱਖਿਆ ਗਿਆ ਹੀ ਦੱਲੇਵਾਲ ਸਾਹਿਬ ਦੀ ਨੂੰ ਬਚਾਉਣ ਲਈ ਔਰ ਆਪਣੀਆਂ ਮੰਗਾਂ ਪੂਰੀਆਂ ਕਰਾਉਣ ਲਈ ਔਰ ਜਿਹੜੇ ਇਹ ਕਾਨੂੰਨ ਸਾਡੇ ਤੇ ਦੁਬਾਰਾ ਥੋਪਣ ਦੀ ਕੋਸ਼ਿਸ਼ ਕਰ ਰਹੇ ਉਹ ਕਾਨੂੰਨ ਨੂੰ ਵਾਪਸ ਕਰਾਉਣ ਲਈ ਇਹ ਇਕੱਠ ਦੁਬਾਰਾ ਇਸ ਕੇਮੇ ਰੱਖਿਆ ਅੱਜ ਬਾਜਪਾ ਦੇ ਜਿਹੜੇ ਪ੍ਰਧਾਨ ਆ ਅੱਜ ਉਹਨਾਂ ਦਾ ਵੀ ਅੱਜ ਪ੍ਰੈਸ ਕਾਨਫਰੰেন্স ਹੋਈ ਹੈ ਕਹਿੰਦੇ ਡੱਲੇਵਾਲੇ ਦੀ ਜਾਲ ਬੜੀ ਕੀਮਤੀ ਉਹਨੂੰ ਬਚਾਇਆ ਜਾਏ ਵਿਦਾਇਕਤੀ ਨਾ ਕੀਤੀ ਜਾਏ ਅੱਛਾ ਅੱਜ ਉਹਨਾਂ ਨੂੰ ਚੇਤਾ ਆ ਗਿਆ ਵੀ ਡੱਲੇਵਾਲ ਦੀ ਜਾਨ 27 ਦਿਨ ਹੋ ਗਏ ਡੱਲੇਵਾਲ ਨੂੰ ਬੈਠਿਆ ਉਹ ਮੈਨੂੰ ਅੱਜ ਚੇਤਾ ਆਇਆ ਵੀ ਜਾਨ ਕੀਮਤੀ ਆ ਔਰ ਉਹ ਕਹੇ ਕਿਨੂੰ ਰਹੇ ਨੇ ਉਹ ਕਿਨੂੰ ਕਹਿ ਰਹੇ ਨੇ ਉਹ ਜਾਣ ਆਪਣੇ ਲੀਡਰ ਨੂੰ ਆਪਣੇ ਮੋਦੀ ਨੂੰ ਅਮਿਤ ਸ਼ਾਹ ਨੂੰ ਜਾ ਕੇ ਕਹਿਣ ਵੀ ਜਿਹੜਾ ਧੱਕਾ ਕਰ ਰਹੇ ਏ ਧੱਕਾ ਬੰਦ ਕਰੋ ਕਿਉਂਕਿ ਲੋਕ ਤੇ ਹੁਣ ਮਰਨ ਵਰਤੇ ਬੈ ਗੇ ਨੇ ਔਰ ਇਹ ਇਹਨਾਂ ਨੂੰ ਇੱਕ ਤੇ ਸੋਚ ਪਹਿਲਾਂ ਆਉਣੀ ਚਾਹੀਦੀ ਪਹਲ ਚਲੋ ਹੁਣ ਆ ਵੀ ਗਈ ਹੈ ਨਾ ਤੇ ਹੁਣ ਜਾਣ ਉਧਰ ਨੂੰ ਪੰਜਾਬ ਦੇ ਲੋਕਾਂ ਨੂੰ ਨਾ ਸੁਣਾਉਣ ਵੀ ਅਸੀਂ ਬੜੇ ਇਹਨਾਂ ਦੇ ਹਮੈਤੀ ਹੈਗੇ ਆ ਸਾਨੂੰ ਪਤਾ ਵਾ ਇਹ ਬੀਜੇਪੀ ਵਾਲੇ ਚ ਨਿਕ ਮੈਤੀ ਸਾਡੇ ਹੈਗੇ ਨੇ ਜਿਹੜਾ ਧੱਕਾ ਸਾਡੇ ਤੇ ਕਰ ਰਿਹਾ ਉਹ ਸਾਡਾ ਕੀ ਮੈਤੀ ਹੈ ਇਹ ਜਾ ਕੇ ਆਪਣੇ ਲੀਡਰਾਂ ਨੂੰ ਕਹਿਣ ਵੀ ਇਹ ਜਿਹੜਾ ਵਾ ਬੰਦੇ ਹੁਣ ਮਰਨ ਵਰਤੇ ਬੈ ਗੇ ਨੇ ਇਹ ਤੁਹਾਡੇ ਜਿਹੜੇ ਸੰਗਾਸ਼ਣ ਇਹ ਹਲਾ ਦੇਣਗੇ ਆ ਕੇ ਤੇ ਤੁਸੀਂ ਨੂੰ ਆਪਣਾ ਵਾਪਸ ਲਓ ਜਿਹੜੇ ਤੁਸੀਂ ਕਾਨੂੰਨ ਦੁਬਾਰਾ ਤੋਂ ਪੰਡਾ ਹੈ ਜੀ। ਭਾਵੇਂ ਇੱਧਰ